ਵੀ ਇਹ ਇੱਕ ਐਸਸੀ ਭਾਈਚਾਰੇ ਦਾ ਸਰਪੰਚ ਬਣਿਆ ਸੱਭਰਵਾਲ ਸਾਹਿਬ, ਔਰ ਉਹ ਲੋਕ, ਧਨਾਢ ਲੋਕ ਜਿਹੜੇ 25 ਤੋਂ 30 ਸਾਲ ਦੇ ਵਿੱਚ ਸਰਪੰਚੀ ਕਰ ਰਹੇ ਸੀਗੇ, ਉਹਨਾਂ ਨੂੰ ਇਹ ਦੁੱਖ ਹੋਇਆ, ਇਹ ਪਰੇਸ਼ਾਨੀ ਹੋਈ ਕਿ ਇੱਕ ਇਹ ਗਰੀਬ ਘਰ ਦਾ ਇੱਕ ਜਿਹੜਾ ਸਰਪੰਚ ਬਣ ਗਿਆ ਪਿੰਡ ਦਾ, ਉਹ ਇਹਨਾਂ ਕੋਲ ਜਰਿਆ ਨਹੀਂ ਜਾਂਦਾ। ਉਹਨਾਂ ਨੇ, ਧਨਾਢ ਲੋਕਾਂ ਨੇ ਇਹਨੂੰ ਪਰੇਸ਼ਾਨ, ਇਹਨੂੰ ਟੌਰਚਰ ਕਰਨਾ, ਇਹਦੇ ਪਰਿਵਾਰ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ। ਔਰ ਇਹਦੇ ਜਿਹੜੇ ਆ ਆਪਣੇ ਸੀ ਦੁਕਾਨ ਦੀ ਗੱਲ ਕਰਦੇ, ਢਾਈ ਆ ਇਹਦੀ, ਜਾ ਕੇ ਉਹਦੇ ਦੁਕਾਨ ਤੇ ਹਮਲਾ ਕੀਤਾ, ਚੋਰੀ ਕੀਤੀ। ਉਹਦੇ ਵਿੱਚ ਜੇ ਤਾਂ ਪੰਚਾਇਤ ਦੀ ਜਗ੍ਹਾ ਹੈਗੀ ਆ ਤੇ ਉਹ ਪੰਚਾਇਤ ਸਾਬਤ ਕਰੇ, ਅਸੀਂ ਪੰਚਾਇਤ ਨੂੰ ਜਿਹੜੇ ਲੀਜ਼ ਤੇ ਜਿੰਨਾ ਬਣਦਾ ਹੁਣ ਤੋਂ ਲੈ ਕੇ ਪਿੱਛੋਂ ਤੱਕ ਸਾਰਾ ਉਹਨੂੰ ਕਿਰਾਇਆ ਦੇਣ ਨੂੰ ਤਿਆਰ ਆ।
ਉੱਘੀ ਦੀ ਪੰਚਾਇਤ।
ਉੱਘੀ ਦੀ ਪੰਚਾਇਤ ਨੂੰ। ਅਗਰ ਇਹ ਜਿਹੜੀ ਦੁਕਾਨ ਪਾਈ ਆ, ਇਹਦੀਆਂ ਦੁਕਾਨਾਂ ਹੈਗੀਆਂ, ਉਹ ਹੈਗੀਆਂ ਵਕਫ ਬੋਰਡ ਦੀ ਜਗ੍ਹਾ ਦੇ ਵਿੱਚ। ਵਕਫ ਬੋਰਡ ਦੀ ਜਗ੍ਹਾ ਦੇ ਵਿੱਚ ਇਹਨਾਂ ਨੇ ਲੀਜ਼ ਤੇ ਲਈ ਹੋਈ ਆ। ਉਹਦੇ ਵਿੱਚ ਸਾਲ ਦੇ ਵਿੱਚ ਜਿਹੜੀ ਫੀਸ ਹੱਦ ਤਰਦੀ ਆ, ਉਹ ਇਹਨਾਂ ਦੇ ਵਕਫ ਬੋਰਡ ਦੀ ਜਗ੍ਹਾ ਤੇ ਦੁਕਾਨਾਂ ਬਣੀਆਂ, ਬਲਕਿ ਕਿਸੇ ਦੇ ਜਾਇਦਾਦ ਨਹੀਂ, ਨਿੱਜੀ ਜਾਇਦਾਦ ਨਹੀਂ। ਪਰ ਇਹ ਜਿਹੜੇ ਲੋਕ ਆ, ਇਹਨਾਂ ਨੇ ਆਪਣੀ ਨਿੱਜੀ ਜਾਇਦਾਦ ਸਮਝ ਕੇ ਇਹਦੀ ਦੁਕਾਨ ਤੇ ਹਮਲਾ ਕੀਤਾ, ਇਹਦੇ ਭੰਨ ਤੋੜ ਕੀਤੀ, ਇਹਦੇ ਚੋਰੀ ਕੀਤੀ ਤੇ ਇਹਨੂੰ ਪਰੇਸ਼ਾਨ ਕੀਤਾ। ਦੂਸਰੀ ਵਾਰ ਹਮਲਾ ਹੋ ਗਿਆ ਕਿ ਇਹ ਐਸਸੀ ਭਾਈਚਾਰੇ ਦਾ ਸਰਪੰਚ ਇਹਨਾਂ ਲੋਕਾਂ ਤੋਂ ਜਰ ਨਹੀਂ ਹੁੰਦਾ। ਦੂਸਰੀ ਗੱਲ ਮੈਂ ਤੁਹਾਨੂੰ ਇਹ ਕਰਨਾ ਚਾਹੁੰਦਾ ਕਿ ਜਿਹੜੇ ਇਹ ਸਰਪੰਚ ਦੀ ਸਾਬਕਾ ਦੀ ਗੱਲ ਕਰਦਾ ਨਾ, ਉਹਨਾਂ ਦੇ ਮੇਰਾ ਖਿਆਲ ਹੈ 40-50 ਕਿੱਲੇ ਆਪਣੇ ਜ਼ਮੀਨ ਦੇ ਹੈਗੇ ਆ। ਤੇ ਉਹਨਾਂ ਨੇ ਸਾਡੇ ਨਰੇਗਾ ਜਿਹੜੀ ਬਣੀ ਆ, ਨਰੇਗਾ ਸਕੀਮ ਹੈਗੀ ਜਿਹੜੀ ਆਉਂਦੀ, ਉਹ ਸਾਡੇ ਮਜ਼ਦੂਰ ਵਰਗ ਲਈ ਆਉਂਦੀ ਆ, ਜਿਹੜਾ ਮਜ਼ਦੂਰ ਵਰਗ ਉਹਦੇ ਵਿੱਚ ਕੰਮ ਕਰਦਾ ਆ। ਪਰ ਇਹਨਾਂ ਨੇ ਇਹ ਤੁਹਾਨੂੰ ਬਕਾਇਦਾ ਪ੍ਰੂਫ ਦਿਖਾਉਂਦੇ ਆ, ਸਰਪੰਚ ਦੇ ਸਾਬਕਾ ਦੇ ਬੇਟੇ ਦਾ, ਉਹਦੇ ਬ੍ਰਦਰ ਦਾ ਜਿਹੜੇ ਜੌਬ ਕਾਰਡ ਬਣੇ ਹੋਏ ਆ, ਤੇ ਕੁਝ ਲੋਕਾਂ ਦੇ ਹੋਰ ਵੀ ਉਹਨਾਂ ਜੌਬ ਕਾਰਡ ਬਣਾਏ ਹੋਏ ਆ। ਦੱਸੋ, ਇਹ ਇੱਕ ਗਰੀਬ ਪਰਿਵਾਰ ਲਈ ਆ ਕਿ ਜਾਂ ਇਹ ਜਿਹੜੇ 40-40, 50 ਕਿੱਲੇ ਪੈਲੀ ਦੇ ਉਹਨਾਂ ਦੇ ਜੌਬ ਕਾਰਡ ਬਣੇ ਆ? ਕੰਮ ਕਰਨਾ ਕੋਈ ਗੁਨਾਹ ਨਹੀਂ, ਪਰ ਕੰਮ ਕਰਨ, ਗਰੀਬ ਲੋਕਾਂ ਦੇ ਪੈਸੇ ਨਾ ਕਢਾਉਣ।
ਜਿਹੜੇ ਜੌਬ ਕਾਰਡ ਬਣਾਏ ਗਏ ਨੇ, ਇਹਦੀ ਸ਼ਿਕਾਇਤ ਵੀ ਕੀਤੀ ਗਈ?
ਬਕਾਇਦਾ ਜੀ, ਬੀਡੀਓ ਦਫ਼ਤਰ ਸ਼ਿਕਾਇਤ ਹੋਈ ਆ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹ ਤੇ ਕਾਰਵਾਈ ਹੋਊ ਜ਼ਰੂਰ ਜੀ। ਅਸੀਂ ਪ੍ਰਸ਼ਾਸਨ ਤੋਂ ਵੀ ਤੇ ਮੀਡੀਆ ਤੋਂ ਵੀ ਮੰਗ ਕਰਦੇ ਹਾਂ ਸਾਰਿਆਂ ਤੋਂ ਕਿ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਤੇ ਜੋ ਕਾਰਵਾਈ ਬਣਦੀ ਹੋਵੇ। ਦੁੱਖ ਇਸ ਗੱਲ ਦਾ ਆ ਕਿ ਇੱਕ ਸਰਪੰਚ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ, ਐਸਸੀ ਭਾਈਚਾਰੇ ਦੇ ਵਿੱਚੋਂ ਉੱਠਿਆ, ਜੇ ਉਹ ਸਰਪੰਚ ਬਣ ਗਿਆ ਤੇ ਤੁਹਾਨੂੰ ਕੀ ਤਕਲੀਫ ਆ ਯਾਰ? ਤੁਸੀਂ ਕਿਉਂ ਇਕੱਠੇ ਹੋ ਕੇ ਇਹਦੇ ਦੁਆਲੇ ਹੋਏ ਆ? ਇਹਦੀ ਵਾਈਫ ਦੇ ਵਿੱਚ ਮੋਟਰਸਾਈਕਲ ਮਾਰਿਆ ਔਰ ਇਹਦੇ ਮਗਰ ਬੰਦੇ ਜਾ ਰਹੇ ਆ। ਮੈਂ ਪ੍ਰਸ਼ਾਸਨ ਨੂੰ ਵੀ ਕਹਿ ਰਿਹਾ, ਮੈਂ ਮੀਡੀਆ ਸਾਹਮਣੇ ਕਹਿ ਰਿਹਾ ਕਿ ਇਹਨੂੰ, ਸੱਭਰਵਾਲ ਸਾਹਿਬ ਨੂੰ ਜੇ ਕੋਈ ਵੀ ਜਾਨੀ ਮਾਨੀ ਨੁਕਸਾਨ ਹੋਇਆ, ਇਹ ਜਿਹੜੇ ਆ ਗਏ ਆ, ਇਹ ਕਾਂਗਰਸ ਦੇ ਬੰਦੇ ਜਿਹੜੇ ਸਾਰੇ ਜ਼ਿੰਮੇਵਾਰ ਇਹ ਹੋਣਗੇ। ਦੂਸਰੀ ਗੱਲ, ਇਹ ਐਲੀਗੇਸ਼ਨ ਲਾ ਰਹੇ ਆ ਕਿ ਐਮਐਲਏ ਸਾਹਿਬ ਇੰਦਰਜੀਤ ਕੌਰ ਮਾਨ ਜੀ ਉਹਨਾਂ ਨੂੰ ਬਦਨਾਮ ਕਰ ਰਹੇ ਆ ਵੀ ਇਹ ਨਜਾਇਜ਼ ਪਰਚੇ ਕਰਾ ਰਹੀ ਆ। ਦੱਸੋ ਕਿੱਥੇ ਨਜਾਇਜ਼ ਪਰਚਾ ਹੋਇਆ? ਨੂਰਮਹਿਲ ਵਿੱਚ ਹੋਇਆ ਕਿ ਨਕੋਦਰ ਦੇ ਵਿੱਚ ਹੋਇਆ? ਜਿਹੜਾ ਪਰਚਾ ਇਹਨੇ ਕਰਾਇਆ, ਬਿਲਕੁਲ ਜਾਇਜ਼ ਕਰਾਇਆ। ਇਹਨੇ ਧੱਕਾ ਹੋਇਆ ਤਾਂ ਐਮਐਲਏ ਸਾਹਿਬ ਨੇ ਨਹੀਂ ਪਰਚਾ ਕਰਾਇਆ, ਉਹ ਪਰਚਾ ਇਹਦੀ ਦਰਖਾਸਤ ਤੇ ਹੋਇਆ।
ਸਰਪੰਚ ਸਾਹਿਬ, ਜਿਹੜੀ ਲੜਾਈ ਹੋਈ ਆ, ਉਹਦੀ ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ?
ਹਾਂਜੀ, ਬਿਲਕੁਲ ਹੈਗੀ ਹੈ ਜੀ।
ਠੀਕ ਹੈ ਜੀ, ਇਹ ਤੁਸੀਂ ਪ੍ਰੋਵਾਈਡ ਕਰਵਾਈ ਪੁਲਿਸ ਨੂੰ?
ਹਾਂਜੀ, ਕਰਵਾਈ ਜੀ।
ਪਹਿਲਾਂ ਵੀ ਕਰਵਾਈ, ਹੁਣ ਵਾਲੀ ਵੀ ਕਰਵਾਈ ਹੈ ਜੀ। ਹਾਂਜੀ।
ਓਕੇ।
ਇਹਨਾਂ ਨੇ ਤੇ ਪ੍ਰਸ਼ਾਸਨ ਨੇ ਮੰਨ ਲਓ ਉਹਦੀ ਛਾਣਬੀਣ ਕਰਕੇ ਇਹਨਾਂ ਤੇ ਪਰਚਾ ਕਰ ਦਿੱਤਾ। ਇਹ ਉਤੋਂ ਹੋਰ ਵੀ ਭੜਕ ਗਏ। ਇਹ ਜਿਹੜੇ ਗੁੰਡੇ ਆ ਸਰ, ਇਹਨਾਂ ਨੂੰ ਮੇਰੇ ਤੋਂ ਬਹੁਤ ਜ਼ਿਆਦਾ, ਮੈਨੂੰ ਇਹਨਾਂ ਤੋਂ ਖਤਰਾ ਆ ਜੀ। ਔਰ ਇਹ ਇੱਕ ਇਹਨਾਂ ਦੇ ਕਹਿਣ ਤੇ ਇੱਕ ਪਿੰਡ ਦਾ ਪੰਚ ਆ ਆਪਣੇ ਭਜਨ ਲਾਲ ਜੀ, ਉਹਨੇ ਮੇਰੀ ਵਾਈਫ ਦੇ ਵਿੱਚ, ਦੋ ਤਿੰਨ ਬੁੜੀਆਂ ਜਾ ਰਹੀਆਂ ਸੀ, ਇਹਨਾਂ ਨੇ ਉਹਦੇ ਵਿੱਚ ਮੋਟਰਸਾਈਕਲ ਮਾਰਿਆ ਔਰ ਉੱਥੇ ਗਾਲੀ ਗਲੋਚ ਉਹਨਾਂ ਨਾਲ ਕੀਤਾ ਜੀ। ਤੇ ਮੈਨੂੰ ਸਰ ਦੋ ਤਿੰਨ ਵਾਰੀ ਮੈਨੂੰ ਬੰਦੇ ਵੀ ਰਾਹ 'ਚ ਇਦਾਂ ਲੱਗਾ ਵੀ ਜਿੱਦਾਂ ਮੈਨੂੰ ਬਹੁਤ ਜ਼ਿਆਦਾ ਮਤਲਬ ਬੰਦਿਆਂ ਦਾ ਡਰ ਆ ਜੀ, ਮੇਰੇ ਦਿਲ 'ਚ ਬੈਠਾ ਆ। ਜੇ ਮੇਰੇ ਕੋਈ ਵੀ ਮੇਰੀ ਮੰਨ ਲਓ ਜੇ ਮੈਨੂੰ ਕੁਝ ਵੀ ਹੁੰਦਾ ਸਰ ਜਾਂ ਮੇਰੇ ਪਰਿਵਾਰ ਨੂੰ ਹੁੰਦਾ, ਇਹਦਾ ਦੋਸ਼ੀ ਸਾਰੇ ਇਹ ਕਾਂਗਰਸੀ ਗੁੰਡੇ ਲੀਡਰ ਹੋਣਗੇ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਰਪੰਚ ਸਾਹਿਬ, ਤੁਹਾਡੀ ਵਾਈਫ ਦੇ ਉਹਨਾਂ ਨੇ ਮੋਟਰਸਾਈਕਲ ਜਿਹੜਾ ਮਾਰਿਆ, ਉਹ ਚਲਾ ਰਿਹਾ ਤੁਸੀਂ, ਉਹਦੀ ਕੋਈ ਕੰਪਲੇਂਟ ਕੀਤੀ ਹੈ ਜੀ?
ਹਾਂਜੀ। ਹਾਂਜੀ, ਕੰਪਲੇਂਟ ਕੀਤੀ ਹੈ ਜੀ। ਕੰਪਲੇਂਟ ਉਹਦੀ ਕੀਤੀ ਸੀ ਇਹਨਾਂ ਨੇ ਸਰ, ਮੈਂ ਉਹ ਕੰਪਲੇਂਟ ਕੀਤੀ, ਇਹਨਾਂ ਨੇ ਚੰਨੀ ਸਾਹਿਬ ਦੇਖੋ ਸਾਡੇ ਐਸਸੀ ਲੀਡਰ ਹੋ ਕੇ ਇਹ ਧਨਾਢਾ ਦਾ ਸਾਥ ਦੇ ਰਿਹਾ ਜੀ, ਇੱਕ ਕਾਂਗਰਸੀ ਗੁੰਡਿਆਂ ਦਾ ਸਾਥ ਦੇ ਰਹੇ ਆ। ਤੇ ਮੰਨ ਲਓ ਇਹਨਾਂ ਨੇ ਮੰਨ ਲਓ ਉੱਥੇ ਰਿਪੋਰਟ ਮੈਂ ਦਿੱਤੀ ਸੀਗੀ ਨਹੀਂ, ਤੇ ਇਹਨਾਂ ਨੇ ਐਸਐਸਪੀ ਨੂੰ ਕਹਿ ਕੇ ਬੰਦਾ ਲੈ ਗਿਆ ਛਡਾ ਕੇ ਜੀ।
ਚਰਨਜੀਤ ਚੰਨੀ ਕੌਣ ਸੀ?
ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਸਰ ਮੰਗ ਕਰਦਾ, ਮੇਰਾ ਸਰ ਮੇਰਾ ਸਾਰਾ ਕਾਰੋਬਾਰ ਹੀ ਮੇਰੀ ਸ਼ਾਪ ਤੇ ਚੱਲਦਾ ਜੀ। ਮੇਰੇ ਬੱਚੇ ਮੇਰੇ ਉਹਦੇ ਉੱਤੇ ਹੀ ਪਲਦੇ ਆ ਜੀ। ਤੇ ਮੈਨੂੰ ਇਹਨਾਂ ਨੇ ਇੰਨਾ ਕੁ ਤੰਗ ਪਰੇਸ਼ਾਨ ਕੀਤਾ ਪਿਆ, ਨਾ ਮੇਰਾ ਹੁਣ ਕੰਮ ਚੱਲਦਾ ਆ ਔਰ ਮੈਨੂੰ ਆਪਣੀ ਜਾਨ ਦਾ ਵੀ ਖਤਰਾ ਆ ਸਰ।
ਕਿੰਨੀ ਵਾਰੀ ਅਟੈਕ ਹੋ ਚੁੱਕਾ ਤੁਹਾਡੀ ਦੁਕਾਨ ਤੇ?
ਤੁਸੀਂ ਇਹਦੀ ਕੋਈ
ਮੇਰੀ ਦੁਕਾਨ ਤੇ ਸਰ ਦੂਜਾ ਅਟੈਕ ਹੋ ਗਿਆ ਜੀ। ਹੁਣ ਵੀ ਮੇਰੀ ਦੁਕਾਨ ਤੇ ਭੰਨ ਤੋੜ ਕਰਕੇ ਗਏ ਜੀ। ਮੈਂ ਵਾਕਰ ਬੋਰਡ ਤੋਂ ਸਰ, ਮੈਂ ਆ ਦੇਖੋ ਆਹ ਲੀਜ਼ ਕਰਾਈ ਹੋਈ ਆ ਤੇ ਇਹ ਲੀਜ਼ ਨੂੰ ਵੀ ਇਹ ਕਹਿ ਰਹੇ ਵੀ ਇਹ ਨਹੀਂ ਸਹੀ ਨਹੀਂ ਗੀ ਇਹ ਲੀਜ਼ ਆ। ਮੈਂ ਵਾਕਰ ਬੋਰਡ ਤੋਂ ਲੀਜ਼ ਕਰਾਈ ਹੋਈ ਆ। ਜੇ ਮੈਂ ਇਹ ਮਾਨਯੋਗ ਆਪਣੇ ਐਮਐਲਏ ਸਾਹਿਬ ਨੂੰ ਵੀ ਅਸੀਂ ਧਿਆਨ ਦੇ ਵਿੱਚ ਲਿਆਂਦਾ ਔਰ ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਜੀ ਵੀ ਜੇ ਇਹ ਪੰਚਾਇਤ ਦੀ ਜਗ੍ਹਾ ਹੋਊਗੀ ਤੇ ਪੰਚਾਇਤ ਦਾ ਮਤਲਬ ਸਾਰੇ ਜਿੰਨੇ ਵੀ ਉੱਥੇ ਬੈਠੇ ਆ, ਜੇ ਪੰਚਾਇਤ ਦੀ ਜਗ੍ਹਾ ਹੋਊਗੀ ਤਾਂ ਇਹ ਪੰਚਾਇਤ ਨੂੰ ਅਸੀਂ ਆਪਣਾ ਦਵਾਂਗੇ ਜੋ ਵੀ ਰੈਂਟ ਬਣਦਾ, ਜੋ ਕੁਛ ਵੀ ਹੈ। ਤਾਂ ਮੈਂ ਤਾਂ ਪਟਾ ਕਰਾਇਆ ਵਾਕਰ ਬੋਰਡ ਦਾ ਜੀ।
ਕਿੰਨਾ ਸਮਾਂ ਹੋ ਗਿਆ ਪਟਾ ਕਰਾਏ ਨੂੰ?
ਪਟਾ ਕਰਾਏ ਨੂੰ ਮੈਨੂੰ 1 ਸਾਲ ਹੋ ਗਿਆ, ਪਹਿਲਾਂ ਵੀ ਨਿਊ ਕਰਾਇਆ ਦੁਬਾਰਾ, ਹਾਂਜੀ।
ਤੇ ਇਹਦੀ ਪੇਮੈਂਟ ਕਿੰਨੀ ਦਿੰਦੇ ਪਏ ਹੋ?
ਇਹ 4500 ਰੁਪਈਆ ਜੀ ਪੂਰੇ ਦੀ।
ਤੇ ਇਹ ਜਿਹੜੀ ਭੰਨ ਤੋੜ ਹੋਈ ਤੁਹਾਡੀ ਦੁਕਾਨ ਤੇ ਜਾਂ ਚੋਰੀ ਹੋਈ ਆ, ਇਹਦੇ ਵਿੱਚ ਕਿੰਨੇ ਬੰਦਿਆਂ ਤੇ ਮਾਮਲਾ ਦਰਜ ਕੀਤਾ ਪੁਲਿਸ ਨੇ ਜਾਂ ਨਹੀਂ ਕੀਤਾ ਹਜੇ ਤੱਕ?
ਨਹੀਂ, ਮੈਂ ਕੰਪਲੇਂਟ ਦਿੱਤੀ ਹੈ ਹਜੇ, ਹੁਣ ਦੇਖੋ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ।
ਗੈਂਸ ਸਾਹਿਬ, ਇਸ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕਾਨਫਰੰਸ ਕੀਤੀ ਆ, ਇਹਦਾ ਮੇਨ ਮੁੱਦਾ ਕੀ ਹੈ?
ਅੱਜ ਪਹਿਲਾਂ ਸਾਰੇ ਵੀਰਾਂ ਨੂੰ, ਪੱਤਰਕਾਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਕਾਨਫਰੰਸ ਰੱਖੀ ਗਈ ਆ, ਉਹਦੇ ਵਿੱਚ ਪਿੰਡ ਹਰੀਮਪੁਰ ਤੋਂ ਸਰਪੰਚ ਸਾਹਿਬ, ਮੌਜੂਦਾ ਸਰਪੰਚ ਆ, ਇਹ ਇੱਕ ਐਸਸੀ ਭਾਈਚਾਰੇ ਦਾ ਸਰਪੰਚ ਹੈ। ਇਹਨਾਂ ਨਾਲ ਜੋ ਧੱਕਾ ਹੋਇਆ, ਉਹ ਆਪ ਹੀ ਤੁਹਾਡੇ ਨਾਲ ਖੁਦ ਬਿਆਨ ਕਰਨਗੇ ਜੀ, ਜੋ ਇਹਨਾਂ ਦੇ ਨਾਲ ਹੋਇਆ ਜੀ।
ਹਾਂਜੀ ਸਰਪੰਚ ਸਾਹਿਬ, ਦੱਸੋ ਜੀ ਕੀ ਗੱਲ ਹੈ?
ਹਾਂਜੀ ਭਾਜੀ, ਕੀ ਨਾਮ ਜੀ?
ਸਰਪੰਚ ਸਾਹਿਬ, ਅੱਜ ਤੁਸੀਂ ਜਿਹੜੀ ਕਾਨਫਰੰਸ ਕੀਤੀ ਆ, ਉਹਦੇ ਜਿਹੜਾ ਮੇਨ ਮੁੱਦਾ ਕੀ ਹੈ?
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਪੱਤਰਕਾਰ ਵੀਰਾਂ ਨੂੰ। ਅੱਜ ਦੀ ਜਿਹੜੀ ਕਾਨਫਰੰਸ ਰੱਖੀ ਗਈ ਆ, ਉਹ ਮੇਰੇ ਵੀਰ ਦੁਬਾਰਾ ਕਰੋ ਭਾਈ।
ਭਾਈ ਸਾਹਮਣੇ ਦੇਖਿਓ।
ਵਿੱਚ ਔਖਾ ਹੋ ਜਾਂਦਾ ਕਿ ਕੱਟ ਵੱਢ ਦਿਓ।
ਸਾਹਿਬ, ਪਤਾ ਹੀ ਨਹੀਂ ਲੱਗਣਾ ਵੀ ਕੀ ਕਰਤਾ ਸੀ।
ਹੈਂ?
ਪਤਾ ਹੀ ਨਹੀਂ ਲੱਗਣਾ ਵੀ ਕੀ ਕਰ ਦਿੱਤਾ।
ਚਲੋ ਠੀਕ ਹੈ।
ਹਾਂ, ਇਦਾਂ ਨਹੀਂ ਜਾਂਦੀ ਨਿਊਜ਼, ਸਾਰੀ ਐਡਿਟ ਹੁੰਦੀ।
ਓਕੇ।
ਇਹ ਇਦਾਂ ਹੀ ਹੋਣੀ।
ਹਾਂਜੀ ਸਰ।
ਸਾਰੇ ਵੀਰਾਂ ਨੂੰ, ਪੱਤਰਕਾਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਪਿੰਡ ਹਰੀਮਪੁਰ ਦਾ ਜੋ ਮਸਲਾ ਹੈਗਾ ਕਿ ਉਹ ਇੱਕ ਐਸਸੀ ਭਾਈਚਾਰੇ ਦਾ ਸਰਪੰਚ ਹੋਣ ਦੇ ਨਾਤੇ ਮੇਰਾ ਵੀਰ ਕੁਲਦੀਪ ਸਿੰਘ ਸੱਭਰਵਾਲ ਜੀ, ਜਿਨ੍ਹਾਂ ਨਾਲ ਬਹੁਤ ਦਿਨਾਂ ਤੋਂ ਧੱਕਾ ਹੋਣ ਜਾ ਰਿਹਾ, ਹੁੰਦਾ ਆ ਰਿਹਾ ਆ, ਉਹ ਆਪਣੇ ਬਾਰੇ ਕੁਝ ਦੱਸਣਗੇ, ਵਿਚਾਰ ਕਰਨਗੇ ਮੀਡੀਆ ਸਾਹਮਣੇ ਵੀ ਉਹਨਾਂ ਨਾਲ ਕੀ ਕੀ ਧੱਕਾ ਹੋ ਰਿਹਾ।
ਹਾਂਜੀ ਸਰ, ਦੱਸੋ ਜੀ ਕੀ ਪ੍ਰੋਬਲਮ ਹੈ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਕੁਲਦੀਪ ਸੱਭਰਵਾਲ ਹੈ ਜੀ। ਮੈਂ ਪਿੰਡ ਰਹੀਮਪੁਰ ਦਾ ਮੌਜੂਦਾ ਸਰਪੰਚ ਹਾਂ ਜੀ। ਔਰ ਮੈਂ ਪਿਛਲੇ 20 ਤੋਂ 25 ਸਾਲ ਤੋਂ ਉੱਥੇ ਆਪਣੇ ਉੱਗੀ ਦੇ ਵਿੱਚ ਮੇਰੀ ਵਰਕਸ਼ਾਪ ਹੈ ਜੀ, ਸੱਭਰਵਾਲ ਫੈਬਰੀਕੇਸ਼ਨ ਦੇ ਨਾਂ ਤੇ ਜੀ। ਸਰ, ਮੈਂ ਇੰਨਾ ਦੇਰ ਹੋ ਗਿਆ ਕੰਮ ਕਰਨ ਨੂੰ, ਉਹ ਵੋਟਾਂ ਆਈਆਂ ਜੀ 10ਵੇਂ ਮਹੀਨੇ 2024 ਦੇ ਵਿੱਚ, ਤੇ ਸਾਰੇ ਪਿੰਡ ਨੇ ਮੇਰੇ ਤੇ, ਐਸਸੀ ਸੀਟ ਸੀ ਸਾਡੀ, ਤੇ ਸਾਰਿਆਂ ਨੇ ਕਹਿੰਦੇ ਵੀ ਤੁਸੀਂ ਖੜ੍ਹੇ ਹੋਵੋ, ਤੇ ਮੈਂ ਕਿਹਾ ਵੀ ਨਹੀਂ, ਮੈਂ ਤਾਂ ਕਾਰੋਬਾਰ ਵਾਲਾ ਬੰਦਾ। ਚਲੋ ਸਾਰੇ ਭਰਾਵਾਂ ਨੇ ਮੇਰਿਆਂ ਨੇ ਰਿਕੁਐਸਟ ਕੀਤੀ ਤੇ ਆਪਾਂ ਚਲੋ ਸਿਰ ਮੱਥੇ, ਮੈਂ ਕਿਹਾ ਜੀ, ਤੇ ਮੈਂ ਸਰਪੰਚੀ ਦੀ ਚੋਣ ਜਿੱਤ ਗਿਆ ਜੀ। ਤੇ ਜਿੱਤਿਆ ਵੀ ਉਹਨਾਂ ਤੋਂ ਆ, ਧਨਾਢਾਂ ਤੋਂ ਆ, ਜਿਹੜੇ ਬੰਦੇ ਪਿਛਲੇ 25-30 ਸਾਲ ਤੋਂ ਸਰਪੰਚੀ ਨੂੰ ਆਪਣੀ ਮਤਲਬ ਮਾਂ ਸਮਝਦੇ ਸੀ ਸਰਪੰਚੀ ਨੂੰ। ਠੀਕ ਹੈ ਜੀ। ਉਹ ਕਹਿੰਦੇ ਸੀ ਵੀ ਜਿਹਨੂੰ ਵੀ ਅਸੀਂ ਸਰਪੰਚ, ਉਹਨੂੰ ਭਾਵੇਂ ਕੁੱਤੇ ਦੇ ਹਾਰ ਪਾ ਦਈਏ, ਉਹ ਵੀ ਸਰਪੰਚ ਹੈ ਜੀ। ਤੇ ਇੰਨਾ ਕੁ ਸਾਡੀ ਇਹਨਾਂ ਬਰਾਦਰੀ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ ਸਰ। ਤੇ ਲੋਕਾਂ ਨੇ ਮੈਨੂੰ ਚੁਣਿਆ ਜੀ ਤੇ ਮੈਂ ਵੋਟਾਂ ਦੇ ਨਾਲ ਸਰਪੰਚ ਬਣਿਆ ਜੀ। ਉਦੋਂ ਬਾਅਦ ਇਹਨੇ ਮੇਰੇ ਨਾਲ ਖੁੰਦਕ ਰੱਖਣ ਲੱਗ ਪਏ।
ਖੁੰਦਕ ਰੱਖਣ ਲੱਗ ਪਿਆ ਔਰ ਮੇਰੇ ਬਾਰੇ ਸੋਚਣ ਲੱਗ ਪਿਆ ਵੀ ਕਿਸੇ ਤਰ੍ਹਾਂ ਇਹਦਾ ਕਿੱਦਾਂ ਇਹਨਾਂ ਦਾ ਬੁਰਾ ਕੀਤਾ ਜਾਵੇ। ਫਿਰ ਇਹਨਾਂ ਨੇ ਸਰ ਸਕੀਮ ਲਾਈ ਜਨਵਰੀ 2012 ਦੇ ਵਿੱਚ ਸਰ, ਮੇਰੀ ਸ਼ਾਪ ਉੱਗੀ ਦੇ ਵਿੱਚ ਇਹਨਾਂ ਨੇ ਭੰਨ ਤੋੜ ਕੀਤੀ ਜੀ। ਬਹੁਤ ਸਾਰਾ ਸਮਾਨ ਸਾਰਾ ਮੇਰਾ ਖੁਰਦ-ਬੁਰਦ ਕਰ ਦਿੱਤਾ, ਜੋ ਗੇਟ ਗੂਟ ਚੱਕ ਚੁੱਕ ਕੇ ਉੱਧਰ ਮਾਰੇ, ਕੋਈ ਉੱਧਰ ਮਾਰੇ ਕਰੇਨ ਦੇ ਨਾਲ ਸਰ। ਇਹਨਾਂ ਨੇ ਨਾ ਸਾਰੇ ਜਿੰਨੇ ਵੀ ਆ ਆਪਣੇ ਇਹਨਾਂ ਨੇ ਹਰਪ੍ਰੀਤਪਾਲ ਸਿੰਘ ਡਿੰਪਲ ਆ, ਸਾਬਕਾ ਸਰਪੰਚ ਨੇ, ਮੌਜੂਦਾ ਇਹ ਬਲਾਕ ਸੰਮਤੀ ਮੈਂਬਰ ਆ ਜੀ। ਇਹਨੇ ਆਪਦੇ ਜਿੰਨੇ ਯਾਰਾਂ ਦੋਸਤਾਂ ਨੂੰ, ਇੱਕ ਤਰਲੋਚਨ ਸਿੰਘ ਤੋਚੀ ਹੈ ਜੀ, ਇਹ ਬਲਾਕ ਪ੍ਰਧਾਨ ਹੈ ਜੀ ਤੇ ਕਾਂਗਰਸ ਦਾ, ਤੇ ਬਾਕੀ ਜਵਾਹਰ ਲਾਲ ਆ ਜੀ, ਤੇ ਬਾਕੀ ਜਿੰਨੇ ਵੀ ਇਹ ਮੰਨ ਲਓ ਤਿੰਨਾਂ ਚੌਂ ਪਿੰਡਾਂ ਦੇ ਲੀਡਰ ਆ ਨਾ ਜੀ, ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਉਦੋਂ ਸਾਰਿਆਂ ਨੇ।
ਸਰਪੰਚ ਸਾਹਿਬ, ਤੁਹਾਡੀ ਸਭ ਤੋਂ ਪਹਿਲਾਂ ਦੱਸੋ, ਜਿਹੜੀ ਤੁਹਾਡੀ ਦੁਕਾਨ ਹੈ, ਜਿਹੜੀ ਤੁਹਾਡੀ ਵਰਕਸ਼ਾਪ ਹੈ, ਉਹ ਕਿੱਥੇ ਹੈ?
ਮੇਰੀ ਉੱਗੀ ਦੇ ਵਿੱਚ ਹੈ ਸ਼ਾਪ ਜੀ। ਹਾਂਜੀ।
ਅੱਛਾ ਜੀ।
ਉੱਗੀ ਪੁਲਿਸ ਚੌਂਕੀ ਦੇ ਲਾਗੇ ਆ ਜੀ। ਹਾਂਜੀ।
ਠੀਕ ਹੈ।
ਔਰ ਪਿਛਲੇ 20 ਤੋਂ 25 ਸਾਲ ਤੋਂ ਮੈਂ ਉੱਥੇ ਕੰਮ ਕਰ ਰਿਹਾ ਜੀ।
ਕਿਸ ਨਾਮ ਤੇ ਦੁਕਾਨ ਹੈ?
ਦੁਕਾਨ ਮੇਰੀ ਸੱਭਰਵਾਲ ਫੈਬਰੀਕੇਸ਼ਨ ਦੇ ਨਾਂ ਤੇ ਹੈ ਜੀ। ਹਾਂਜੀ।
ਠੀਕ ਹੈ, ਅਗਲਾ ਅੱਗੇ ਦੱਸੋ ਕੀ ਗੱਲਬਾਤ।
ਹਾਂਜੀ, ਤੇ ਇਹਨਾਂ ਦੇ ਸਰ ਫਿਰ ਇਹਨਾਂ ਨੇ ਨਾ ਮੇਰੇ ਉੱਥੇ ਦੁਕਾਨ ਤੇ ਭੰਨ ਤੋੜ ਕੀਤੀ ਔਰ ਚੋਰੀ ਕੀਤੀ। 70,000 ਰੁਪਇਆ ਮੇਰਾ ਗੱਲੇ ਦੇ ਵਿੱਚੋਂ ਚੋਰੀ ਹੋ ਗਿਆ, DVR ਚੱਕ ਕੇ ਲੈ ਗਏ, ਬੰਦਿਆਂ ਮੇਰੇ ਧੱਕੇ ਮਾਰੇ ਇਹਨਾਂ ਨੇ ਸਰ, ਤੇ ਬਹੁਤ ਜ਼ਿਆਦਾ ਧੱਕਾ ਹੋਇਆ। ਚਲੋ ਮੇਰੀ ਪ੍ਰਸ਼ਾਸਨ ਨੇ ਬਹੁਤ ਸਾਰਿਆਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਸਾਰਿਆਂ ਤੇ ਪਰਚੇ ਦਰਜ ਹੋਏ ਸਰ, ਜਿਹੜੇ ਜਿਹੜੇ ਮੌਜੂਦ ਸੀ ਵੀਡੀਓ ਦੇ ਵਿੱਚ, ਵੀਡੀਓਗ੍ਰਾਫੀ ਹੋਈ ਸੀ, ਉਹ ਸਾਰੀ ਉਹਦੇ ਵਿੱਚ ਆ ਗਿਆ ਇਹ। ਤੇ ਇਹਨਾਂ ਸਰ ਫਿਰ ਉਦੋਂ ਬਾਅਦ ਮੈਨੂੰ ਰੋਜ਼ ਤੰਗ ਪਰੇਸ਼ਾਨ ਕਰੀ ਜਾਣ ਡਿਆ ਸੀ ਸਰ ਰੋਜ਼। ਹੁਣ ਪਿੰਡ ਦੇ ਮਸਲੇ ਤੋਂ ਆ ਜਾਓ, ਇਹਨੇ ਨਾ ਸਾਨੂੰ ਪਿੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਕੰਮ ਸੀ ਨਾ ਇਹਨੇ ਮੰਨ ਲਓ ਘਪਲੇ ਕੀਤੇ ਹੋਏ ਸੀਗੇ ਆਪਦੇ ਟਾਈਮ ਦੇ ਵਿੱਚ ਜੀ। ਤੇ ਇਹਨੂੰ ਪਤਾ ਸੀ ਮੈਂ ਪਿੰਡ ਦੇ ਸਾਡੇ ਮੋਹਤਬਾਰ ਸੱਜਣਾਂ ਨੇ ਉਹ ਦੋ ਤਿੰਨ ਇਹਨਾਂ ਦੇ ਲਾਏ ਵੀ ਆਪਣੇ BDO ਸਾਹਿਬ ਦੇ ਦਿੱਤੀਆਂ ਦਰਖਾਸਤਾਂ ਵੀ, ਕਿਉਂਕਿ ਇਹਨਾਂ ਪਿੰਡ ਦੇ ਵਿੱਚੋਂ SC ਸ਼ਮਸ਼ਾਨ ਘਾਟ ਦੇ ਵਿੱਚੋਂ ਛਪੈਦੇ ਖੁਰਦ-ਬੁਰਦ ਕਰਤੇ ਜੀ। ਇੱਕ ਇਹਨਾਂ ਨਜਾਇਜ਼ ਕਲੋਨੀ ਬਣਾਈ ਹੋਈ ਹੈ ਜੀ ਆਪਣੀ।
ਕਿਹਨਾਂ ਨੇ ਕੀਤੇ ਜੀ?
ਇਹ ਹਰਪ੍ਰੀਤਪਾਲ ਸਿੰਘ ਡਿੰਪਲ ਸਾਬਕਾ ਸਰਪੰਚ ਆ ਰਹੀਮਪੁਰ।
ਜੀ।
ਤੇ ਇਹਨਾਂ ਦਾ ਭਰਾ ਬ੍ਰਦਰ ਸੀਗੇ ਆਪਣੇ ਪ੍ਰਭਜੋਤ ਸਿੰਘ ਸਰਪੰਚ ਸੀਗੇ ਪਿਛਲੀ ਟਰਮ 'ਚ। ਹਾਂਜੀ, ਤੇ ਇਹਨਾਂ ਦੀ ਟਰਮ ਦੇ ਵਿੱਚ ਹੀ ਸਾਰਾ ਉਹ SC ਸ਼ਮਸ਼ਾਨ ਘਾਟ ਦੇ ਵਿੱਚੋਂ ਛਪੈਦੇ 25 ਤੋਂ 30 ਬਹੁਤ ਮੋਟੇ-ਮੋਟੇ 25-30 ਸਾਲ ਪੁਰਾਣੇ ਛਪੈਦੇ ਸੀਗੇ ਜਦ ਇਹਨਾਂ ਨੇ ਵਢਾ ਤੇ ਜੀ।
ਜਿਹੜੇ ਤੁਸੀਂ ਏਡੇ ਵੱਡੇ ਆਰੋਪ ਲਾ ਰਹੇ ਹੈਗੇ ਸਾਬਕਾ ਸਰਪੰਚ ਤੇ, ਤੁਹਾਡੇ ਕੋਲ ਪ੍ਰੂਫ ਹੈਗੇ ਆ?
ਹਾਂਜੀ। ਹਾਂਜੀ। ਹਾਂ, ਬਿਲਕੁਲ ਪ੍ਰੂਫ ਹੈਗੇ ਜੀ ਸਾਡੇ ਤੋਂ।
ਠੀਕ ਹੈ।
ਹਾਂਜੀ।
ਇਹਦੀ ਕੰਪਲੇਂਟ ਵੀ ਕੀਤੀ ਹੈ ਕੋਈ ਤੁਸੀਂ?
ਹਾਂਜੀ, ਮੈਂ ਮਤਲਬ ਪਿੰਡ ਦੇ ਮੋਹਤਬਾਰ ਸੱਜਣਾਂ ਨੇ ਕੀਤੀ ਹੈ ਜੀ ਕੰਪਲੇਂਟ ਇਹਦੀ।
ਤੁਸੀਂ ਸਰਪੰਚ ਹੈਗੇ ਆ, ਤੁਹਾਡੇ ਵੱਲੋਂ ਕਿਉਂ ਨਹੀਂ ਕੰਪਲੇਂਟ ਕੀਤੀ?
ਹਾਂਜੀ।
ਤੁਸੀਂ ਸਰਪੰਚ ਆ, ਮੌਜੂਦਾ ਸਰਪੰਚ ਆ, ਤੁਸੀਂ ਕਿਉਂ ਨਹੀਂ ਕੰਪਲੇਂਟ ਕੀਤੀ?
ਸਰ, ਮੈਂ ਮਤਲਬ ਹੁਣ ਮਤਲਬ
ਇਹਨਾਂ ਨੇ ਕੰਪਲੇਂਟ ਕੀਤੀ ਜੀ, ਇਹਨੇ ਹੋਰ ਬੰਦੇ ਜਿਹੜੇ ਹੈਗੇ ਆ ਨਾਲ ਆਪਣੀ ਜਿਹੜੀ ਟੀਮ ਦੇ, ਉਹਨਾਂ ਨੇ ਕੰਪਲੇਂਟ ਪਾਈ ਆ। ਵੱਡੀ ਗੱਲ ਇਹ ਹੈ ਜੀ, ਜੋ 35 ਸਾਲ ਤੋਂ ਸਰਪੰਚੀ ਆ ਰਹੀ ਹੈ, ਇੱਕ ਧਨਾਢ ਲੋਕ ਜਿਹੜੇ ਆ, ਅਮੀਰ ਘਰ ਦੇ ਲੋਕ ਜਿਨ੍ਹਾਂ ਦੇ 50-50, 60-60 ਕਿੱਲੇ ਪੈਲੀ ਦੇ ਆ, ਉਹ ਸ਼ੁਰੂ ਤੋਂ ਸਰਪੰਚ ਬਣਦੇ ਆ ਰਹੇ। ਜੇ ਇੱਕ ਐਸਸੀ ਭਾਈਚਾਰੇ ਦੇ ਵਿੱਚੋਂ ਸਰਪੰਚ ਬਣ ਗਿਆ ਤੇ ਕੀ ਮਾੜਾ ਹੋ ਗਿਆ? ਡਾਕਟਰ ਅੰਬੇਦਕਰ ਨੇ ਸਾਨੂੰ ਸੰਵਿਧਾਨ ਦੇ ਵਿੱਚ ਲਿਖਿਆ, ਜੋ ਸਾਨੂੰ ਉਹੀ ਮਿਲਿਆ, ਕਿਉਂ ਕਿਸੇ ਨੇ ਬਣਾਇਆ ਹੋਰ? ਉਹਦੇ ਰਿਕਾਰਡਿੰਗ ਜੇ ਕੁਲਦੀਪ ਸਿੰਘ ਸੱਭਰਵਾਲ ਸਰਪੰਚ ਬਣ ਗਏ ਆ ਪਿੰਡ ਦੇ, ਤੇ ਇਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਆ। ਇਹ ਜਿਹੜੇ 50-50, 60-60 ਕਿੱਲੇ ਦੇ ਧਨਾਢ ਲੋਕ ਜਿਹੜੇ 35 ਤੋਂ 25 ਸਾਲ ਤੱਕ ਜਿਹੜੇ ਸਰਪੰਚੀ ਕਰਦੇ ਆਏ ਰਹੇ ਆ, ਇਹਨਾਂ ਦੇ ਮੈਂ ਤੁਹਾਨੂੰ ਦੱਸਦਾ ਕਿ ਆਹ ਜਿਹੜੇ ਆਪਣੇ, ਪਹਿਲੀ ਗੱਲ ਤਾਂ ਮੈਂ ਇਹ ਕਰਦਾ ਕਿ ਜਿਹੜੀ ਇਹਨਾਂ ਨੇ ਕਹਿੰਦੇ ਵੀ ਸਾਡੀ ਭੰਨ ਤੋੜ ਕੀਤੀ ਆ, ਭੰਨ ਤੋੜ ਜਿਹੜੀ ਜਗ੍ਹਾ ਦੀ ਕੀਤੀ, ਇਹਨਾਂ ਦੀ ਦੁਕਾਨ ਦੀ ਆਣ ਕੇ ਕੀਤੀ, ਉਹ ਵਕਫ ਬੋਰਡ ਦੀ ਜਗ੍ਹਾ ਸਾਰੀ ਆ। ਵਕਫ ਬੋਰਡ ਦੇ ਵਿੱਚ ਇਹਨਾਂ ਕੋਲ ਬਕਾਇਦਾ ਪੇਪਰ ਆ, ਜਿਹੜੀ ਇਹਨਾਂ ਨੇ ਅਲਾਟਮੈਂਟ ਹੋਈ ਆ, ਜਿਹੜੀ ਫੀਸ ਤਾਰਦੇ ਆ ਹਰ ਸਾਲ ਬਾਅਦ। ਦੂਸਰੀ ਗੱਲ, ਜੇ ਪੰਚਾਇਤ ਦੇ ਵਿੱਚ ਹੈਗੀ ਆ ਵੀ ਪੰਚਾਇਤ ਦੀ ਆ ਇਹ, ਤੇ ਪੰਚਾਇਤ ਉਹ ਆਪਣਾ ਪ੍ਰੂਫ ਦਿਖਾਵੇ ਪੰਚਾਇਤ, ਤੇ ਇਹ ਉਹ ਜਿਹੜਾ ਹੁਣ ਤੋਂ ਲੈ ਕੇ ਪਿੱਛੇ ਤੱਕ ਜਿਹੜਾ ਇਹ ਕਿਰਾਇਆ ਦੇਣ ਨੂੰ ਤਿਆਰ ਆ। ਜੇ ਪੰਚਾਇਤ ਦੀ ਜਗ੍ਹਾ ਹੈ ਨਾ ਹੈਗੀ ਉਹ, ਤੇ ਪੰਚਾਇਤ ਨੂੰ ਕਿਰਾਇਆ ਦੇਣ ਲਈ ਤਿਆਰ ਆ। ਅਗਰ ਇਹ ਹੈਗੀ ਵਕਫ ਬੋਰਡ ਦੀ, ਵਕਫ ਬੋਰਡ ਦੀ ਕੁਲਦੀਪ ਸਿੰਘ ਦੇ ਨਾਂ ਤੇ ਆ, ਤੇ ਇਹਨਾਂ ਦਾ ਤੋੜਨ ਦਾ ਕੋਈ ਫਰਜ਼ ਨਹੀਂ ਬਣਦਾ ਸੀ।
ਮੈਂ ਇਹਨਾਂ ਦੀ ਜਿਹੜੀ ਜ਼ਮੀਨ ਹੈ, ਇਹ ਕਿੱਥੇ ਬੋਲਦੀ ਆ? ਉੱਗੀ ਪਿੰਡ ਚ ਬੋਲਦੀ?
ਉੱਗੀ ਪਿੰਡ 'ਚ ਵੀ ਬੋਲਦੀ ਇਹ ਸਰ, ਉੱਗੀ ਪਿੰਡ ਦੇ ਵਿੱਚ ਬਿਲਕੁਲ ਚੌਕੀ ਦੇ ਨਾਲ ਬੋਲਦੀ ਆ, ਤਕਰੀਬਨ ਸਾਰੇ ਵਕਫ ਬੋਰਡ ਵਾਲਾ ਜਗ੍ਹਾ ਆ।
ਪਰ ਉੱਥੇ ਦੀ ਪੰਚਾਇਤ ਨੇ ਕੋਈ ਇੰਟਰਫੇਰੈਂਸ ਕੀਤੀ?
ਨਹੀਂ, ਉਸ ਦੀ ਪੰਚਾਇਤ ਦੇ ਨਾਲ ਸਰਪੰਚ ਮੌਜੂਦ, ਉਹਨਾਂ ਦਾ ਵੀ ਨਾਲ ਸੀ ਉਸ ਦਿਨ ਜਦੋਂ ਭੰਨ ਤੋੜ ਕੀਤੀ ਜੀ, ਉਦੋਂ ਨਾਲ ਹੀ ਸੀ ਨਾ?
ਹਾਂਜੀ, ਨਾਲ ਹੀ।
ਨਾਲ ਹੀ ਸੀਗੇ।
ਉਹਦੇ ਤੇ ਵੀ ਮਾਮਲਾ ਦਰਜ ਹੋਇਆ?
ਤੇ
ਹਾਂਜੀ, ਉਹਨਾਂ ਦੇ ਵੀ ਨਾਲ ਹੀ ਹੋਇਆ ਜੀ।
ਉਹਨਾਂ ਦੇ।
ਦੂਸਰੀ ਗੱਲ ਇਹ ਆ ਵੀ ਜੇ ਐਸਸੀ ਭਾਈਚਾਰੇ ਦਾ ਸਰਪੰਚ ਬਣ ਗਿਆ, ਤੁਹਾਨੂੰ ਲੋਕੋ ਕੀ ਤਕਲੀਫ ਆ? ਇਹ ਜਿਹੜੇ ਪ੍ਰਭਜੋਤ ਸਿੰਘ ਜੀ ਸਰਪੰਚ ਕਹਿੰਦੇ ਸਾਬਕਾ ਜਿਹੜੇ ਪਹਿਲਾਂ ਸੀਗੇ, ਉਹਨਾਂ ਦੇ ਆ ਤੁਹਾਨੂੰ ਪ੍ਰੂਫ ਦਿਖਾਉਣਾ ਕਿ ਇੱਕ ਧਨਾਢ ਲੋਕ ਹੋਣ ਦੇ ਕਾਰਨ ਵੀ ਉਹਨਾਂ ਦੇ ਬੇਟੇ ਦੇ ਜੌਬ ਕਾਰਡ ਬਣਾਇਆ ਹੋਇਆ ਨਰੇਗਾ ਦਾ, ਉਹਦੇ ਬ੍ਰਦਰ ਦਾ, ਸਾਬਕਾ ਸਰਪੰਚ ਦਾ ਨਰੇਗਾ ਦਾ ਜੌਬ ਕਾਰਡ ਬਣਾਇਆ। ਦੱਸੋ, ਸਰਕਾਰ ਦੇ ਪੈਸੇ ਆ, ਤੁਸੀਂ ਕਿਉਂ ਕਢਾ ਰਹੇ ਆ? ਤੁਸੀਂ ਆਪਣੇ ਪਰਿਵਾਰ ਦੇ ਜੌਬ ਕਾਰਡ ਕਿਉਂ ਬਣਾਉ ਰਹੇ ਆ? ਫਿਰ ਉਲਟਾ ਇਹ ਐਮਐਲਏ ਸਾਹਿਬ ਨੂੰ, ਬੀਬੀ ਇੰਦਰਜੀਤ ਕੌਰ ਮਾਨ ਨੂੰ ਬਦਨਾਮ ਕਰ ਰਹੇ ਆ ਵੀ ਇਹ ਨਜਾਇਜ਼ ਪਰਚਾ ਕਰ ਰਹੀ। ਦੱਸੋ, ਪੂਰੇ ਹਲਕੇ ਦੇ ਉਹਨੇ ਹੋਰ ਨਹੀਂ ਪਰਚੇ ਕਰਾ ਲਏ, ਨੂਰ ਮਹਿਲ 'ਚ ਨਹੀਂ ਕਰਾ ਲਏ, ਨਕੋਦਰ ਦੇ ਸਾਰੇ ਐਸੀ ਹਲਕੇ ਦੇ ਵਿੱਚ ਰਹਿੰਦੇ ਆ। ਜੇ ਐਮਐਲਏ ਨੇ ਨਜਾਇਜ਼ ਪਰਚੇ ਕਰਾਏ ਤਾਂ ਦੱਸੋ। ਇਹ ਪਰਚਾ ਜਿਹੜਾ ਹੋਇਆ ਕੁਲਦੀਪ ਸਿੰਘ ਸੱਭਰਵਾਲ ਤੋਂ, ਉਸ ਦਿਨ ਧਰਨੇ ਵਿੱਚ ਹੀ ਬੋਲਿਆ, ਇਹ ਬਿਲਕੁਲ ਇਹਨਾਂ ਨੇ ਧੱਕਾ ਕੀਤਾ ਇੱਕ ਐਸਸੀ ਸਮਾਜ ਦੇ ਨਾਲ। ਐਸਸੀ ਸਮਾਜ ਦੇ ਨਾਲ ਧੱਕਾ ਹੋਣ ਕਰਕੇ ਪ੍ਰਸ਼ਾਸਨ ਨੇ ਪਰਚਾ ਕੀਤਾ, ਬਲਕਿ ਐਮਐਲਏ ਪਰਚਾ ਨਹੀਂ ਕਰਾਇਆ।
ਜਿਹੜਾ ਜੌਬ ਕਾਰਡ ਦੀ ਗੱਲ ਕਰਦੇ ਨੇ, ਉਹਦੀ ਜਿਹੜੀ ਹੈਗੀ ਕੰਪਲੇਂਟ ਵਗੈਰਾ ਤੁਸੀਂ ਡੀਸੀ ਸਾਹਿਬ ਵਗੈਰਾ ਨੂੰ ਕੀਤੀ ਹੈ?
ਹਾਂਜੀ। ਇਹਨਾਂ ਨੇ ਕੀਤੀ ਕੰਪਲੇਂਟ?
ਕੀਤੀ ਹੈ ਜੀ,
ਕੀਤੀ ਕੰਪਲੇਂਟ ਜੀ ਜੌਬ ਕਾਰਡ ਦੀ।
ਹਾਂਜੀ। ਕੀ ਰਿਐਕਸ਼ਨ ਹੋਇਆ?
ਹਾਲੇ ਤੱਕ ਕੁਛ ਨਹੀਂ ਹੋਇਆ ਜੀ।
ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਇਹਨਾਂ ਨੇ ਬਹੁਤ ਸਾਰੇ 200-250 ਦੇ ਤਕਰੀਬਨ ਕਾਰਡ ਬਣਾਏ ਇਹਨਾਂ ਨੇ ਪਿੰਡ ਦੇ ਵਿੱਚ। ਗਰੀਬਾਂ ਦੇ ਨਹੀਂ ਬਣਾਏ, ਅਮੀਰਾਂ ਦੇ ਜਿਹੜੇ ਮਤਲਬ ਬੜ ਬੜੀਆਂ ਫਾਰਮਾਂ ਦੇ ਮਾਲਕ ਆ।
ਫਾਰਮਾਂ ਦੇ ਆਪੇ ਪੈਸੇ ਪਵਾਈ ਜਾਂਦੇ, ਆਪੇ ਕਢਾਈ ਜਾਂਦੇ ਆ ਜੀ।
ਹਾਂਜੀ।
ਦੂਸਰੀ ਗੱਲ, ਅਸੀਂ ਪ੍ਰਸ਼ਾਸਨ ਤੋਂ ਵੀ, ਮੀਡੀਆ ਤੋਂ ਵੀ, ਇਹ ਵਿਸ਼ਵਾਸ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਧੱਕਾ ਨਾ ਹੋਵੇ, ਇਸ ਦੇ ਪਰਿਵਾਰ ਦੇ ਨਾਲ ਨਾ ਧੱਕਾ ਹੋਵੇ। ਪਿਛਲੇ ਦਿਨੀ
ਪਰਿਵਾਰ ਤੇ ਹਮਲਾ ਵੀ ਹੋਇਆ ਸੀ, ਮੋਟਰਸਾਈਕਲ ਮਾਰੇ।
ਇਹਨਾਂ ਦੇ ਮਿਸਿਸ ਦੇ ਉੱਤੇ, ਇਹਨਾਂ ਦੇ ਘਰ ਵਾਲੀ ਦੇ ਮੋਟਰਸਾਈਕਲ ਮਾਰਿਆ ਔਰ ਇਹਨਾਂ ਨੂੰ ਘੇਰਿਆ ਜਾ ਰਿਹਾ ਹੈ। ਇਹਨਾਂ ਨੂੰ ਹਨੇਰੇ ਸੰਧੇਰੇ ਤੋਂ ਡਰ ਹੈਗਾ। ਇਹਦੇ ਜ਼ਿੰਮੇਵਾਰ ਜਿਹੜੇ ਹੈਗੇ ਆ, ਇਹ ਲੋਕ ਹਨ ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ।
ਹਾਂਜੀ।
ਇਹਦੇ ਵਿੱਚ ਐਮਐਲਏ ਸਾਹਿਬ ਦਾ ਜਾਂ ਆਮ ਆਦਮੀ ਪਾਰਟੀ ਦਾ ਕੋਈ ਰੋਲ ਨਹੀਂਗਾ ਕਿ ਸੱਭਰਵਾਲ ਸਾਹਿਬ ਦੇ ਨਾਲ ਉਹ ਖੜੇ ਆ ਜਾਂ ਕੋਈ ਗਲਤ ਕੰਮ ਕਰਾ ਰਹੇ ਆ। ਪਰ ਅਸੀਂ, ਸਾਡਾ ਸਮਾਜ, ਐਸਸੀ ਸਮਾਜ ਸਾਰਾ ਹੀ ਸੱਭਰਵਾਲ ਸਾਹਿਬ ਦੇ ਨਾਲ ਖੜਾ ਆ। ਆਮ ਆਦਮੀ ਪਾਰਟੀ ਵੀ ਸੱਭਰਵਾਲ ਸਾਹਿਬ ਦੇ ਨਾਲ ਖੜੀ ਆ। ਜੇ ਇਹ ਧੱਕਾ ਕਰਨਗੇ, ਨਜਾਇਜ਼ ਕੋਈ ਪਰਚਾ ਕਰਾਉਣਗੇ ਔਰ ਇਹਨੂੰ ਕੁੱਟਣਗੇ ਤੇ ਜਾਨੀ ਮਾਲੀ ਦੇ ਨੁਕਸਾਨ ਇਹ ਜਿਹੜੇ ਚਾਰ ਪੰਜ ਬੰਦੇ ਹੈਗੇ, ਇਹ ਹੋਣਗੇ ਜੀ।
ਬੈਂਸ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਹਾਂਜੀ ਸਰ।
ਤੇ ਧੱਕਾ ਕਾਂਗਰਸ ਵਾਲੇ ਕਰ ਰਹੇ ਆ, ਇਹ ਗੱਲ ਕਿੱਥੋਂ ਤੱਕ ਜਾਇਜ਼ ਹੈ?
ਇਹ ਧੱਕਾ ਕਰ ਰਹੇ, ਤੁਸੀਂ ਦੇਖੋ ਜੀ ਆਪ ਹੀ, ਇਹ ਪੂਰਾ ਧੱਕਾ ਆ ਵੀ ਜਿਹੜਾ ਇੱਕ ਆਹ ਬੰਦਾ, ਹੁਣ ਪਹਿਲਾਂ ਵੀ ਮੈਂ ਦੱਸ ਚੁੱਕਾ ਵੀ ਜਿਹੜਾ ਇਹ ਪੇਪਰ ਤੁਹਾਨੂੰ ਦਿਖਾ ਚੁੱਕਾ ਹੈ, ਕਾਗਜ਼ ਡਾਕੂਮੈਂਟ ਦਿਖਾ ਚੁੱਕਾ ਕਿ ਜਿਹੜੇ ਆਪਣੇ ਹੈਗੇ ਆ, ਇਹ ਵਕਫ ਬੋਰਡ ਦੀ ਜਗ੍ਹਾ ਤੇ ਲੀਜ਼ ਤੇ ਲਈ ਹੋਈ ਆ, ਇਹ ਫੀਸ ਉਤਾਰ ਰਹੇ ਆ, ਤਾਂ ਹੋਰ ਧੱਕਾ ਨਹੀਂ ਤੇ ਕੀ ਆ ਜੀ, ਦੱਸੋ? ਇਹ ਧੱਕਾ ਹੀ ਆ। ਧੱਕਾ ਕਾਹਦਾ ਆ? ਇਹ ਕਾਂਗਰਸ ਅਕਾਲੀ ਦਲ ਦਾ ਜਾਂ ਆਮ ਆਦਮੀ ਪਾਰਟੀ ਦਾ ਨਹੀਂਗਾ, ਇਹ ਐਸਸੀ ਸਮਾਜ ਨਾਲ ਧੱਕਾ ਆ, ਇਹ ਇੱਕ ਐਸਸੀ ਭਾਈਚਾਰੇ ਨਾਲ ਧੱਕਾ ਆ। ਇਹਦੇ ਵਿੱਚ ਇਹ ਨਹੀਂਗਾ ਹੈਗਾ ਵੀ ਮੰਨ ਲਓ ਕਾਂਗਰਸ ਦਾ ਧੱਕਾ ਜ਼ਿਆਦਾ। ਇਹ ਪੰਜ ਸੱਤ ਜਿਹੜੇ ਬੰਦੇ ਹੈਗੇ, ਧਨਾਢ ਲੋਕ ਆ ਨਾ, ਉਹ ਇੱਕ ਐਸਸੀ ਭਾਈਚਾਰੇ ਨੂੰ ਦੱਬ ਦਬਾ ਰਹੇ ਆ, ਪਰ ਇਹ ਸਾਡੇ ਦੁਆਬੇ ਦੇ ਵਿੱਚ ਨਹੀਂ ਹੋਣਾ ਤੇ ਨਹੀਂ ਹੋਣਾ। ਇਹ ਅਸੀਂ ਅੱਜ ਵੀ ਕਹਿੰਦੇ, ਮੀਡੀਆ ਦੇ ਸਾਹਮਣੇ ਕਹਿ ਰਹੇ ਆ ਕਿ ਇਹ ਐਸਸੀ ਭਾਈਚਾਰੇ ਦੇ ਨਾਲ ਧੱਕਾ ਨਹੀਂ ਹੋਣਾ, ਸਮਾਜ ਖੜਾ ਨਾਲ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਹਨਾਂ ਨਾਲ ਆਮ ਆਦਮੀ ਪਾਰਟੀ ਦੇ ਵੀ ਵਰਕਰ ਅਸੀਂ ਹੈਗੇ ਆ, ਉਹ ਵੀ ਖੜੇ ਆ। ਤੇ ਇਹਦੇ ਵਿੱਚ ਐਮਐਲਏ ਬੀਬੀ ਸਾਹਿਬ ਕੋਈ ਰੌਲਾ ਨਹੀਂਗਾ। ਇਹ ਬਿਨਾਂ ਵਜ੍ਹਾ ਤੋਂ ਕਹਿੰਦੇ ਐਮਐਲਏ ਆਹ ਕਰਾਉਂਦੀ, ਐਮਐਲਏ, ਕੋਈ ਰੌਲਾ ਨਹੀਂ। ਐਮਐਲਏ ਨੇ ਅੱਗੇ ਨਹੀਂ ਇੰਨੇ ਪਰਚੇ ਕਰਾਤੇ।
ਜਿਹੜਾ ਪਰਚਾ ਹੋਇਆ ਵਾ, ਉਹਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਆ?
ਇਹ ਮੇਰਾ ਖਿਆਲ ਨਹੀਂ ਹੋਈ।
ਨਹੀਂ ਹੋਈ।
ਨਹੀਂ ਹੋਈ ਜੀ।
ਅਜੇ ਤੱਕ ਗ੍ਰਿਫਤਾਰੀ ਨਹੀਂ
ਨਹੀਂ ਹੋਈ।
ਨਹੀਂ ਹੋਈ।
ਸਰ, ਮੈਂ ਇਹ ਵੀ ਕਹਿਣਾ ਚਾਹੁੰਦਾ ਸਰ, ਜਿਹੜਾ ਸਾਬਕਾ ਸਰਪੰਚ ਆ ਜਵਾਹਰ ਲਾਲ ਖੁੰਗਰ ਉੱਗੀ ਦਾ, ਉਹਨੇ ਆਪ ਉੱਥੇ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਵਾ ਇਹ ਬਾਕਰ ਬੋਰਡ ਦੀ, ਤੇ ਉਹਨਾਂ ਨੇ ਇੱਕ ਉੱਥੇ ਸਾਡੇ ਮੁਸਲਮਾਨ ਦੀ ਜਗ੍ਹਾ ਜੀ, ਉੱਥੇ ਚਾਰ ਦੁਕਾਨਾਂ ਬਣਾ ਕੇ ਉਹਨਾਂ 10-10 ਲੱਖ ਦੀਆਂ ਆਪ ਵੇਚੀਆਂ ਹੋਈਆਂ। ਤੇ ਉੱਥੇ ਹੋਰ ਵੀ ਬਹੁਤ ਜਾਣਿਆਂ ਨੇ ਕਬਜ਼ਾ ਕੀਤਾ ਹੋਇਆ ਵਾ। ਉਹ ਸਾਰਾ ਜਾਇਜ਼ ਆ। ਜੇ ਇੱਕ ਐਸਸੀ ਬੰਦਾ ਕੋਈ ਇੱਥੇ ਕਬਜ਼ਾ ਕਰਦਾ ਤੇ ਉਹ ਦੇਖ ਲਓ ਸਾਰੇ ਲੋਕ
ਆਪਣਾ ਨਾਲੇ।
ਨਹੀਂ, ਉਹ ਜਿਹੜਾ ਹੈਗਾ ਉੱਗੀ ਦੇ ਵਿੱਚ ਹੈ ਜਾਂ ਰਹੀਮਪੁਰ ਚ ਆ?
ਐਸਸੀ ਬੰਦਾ ਕੋਈ ਵੀ ਇੱਥੇ ਜੇ ਮੇਰਾ ਆਪਣਾ ਬਿਜ਼ਨਸ ਚੱਲਣ ਡਿਆ ਸੀ ਤੇ ਉਹ ਨਹੀਂ ਮਨਜ਼ੂਰ ਇਹਨਾਂ ਤੋਂ ਹੁੰਦਾ। ਤੇ ਬਾਕੀ ਦੇਖ ਲਓ ਕਿੰਨੇ ਲੋਕ ਇੱਥੇ ਬੈਠੇ ਆ ਜੀ। ਹਾਂਜੀ।
ਨਹੀਂ, ਜਿਹੜਾ ਤੁਸੀਂ ਕਹਿੰਦੇ ਪਏ ਆ ਕਬਜ਼ੇ ਹੋਏ ਆ, ਉਹ ਉੱਗੀ ਚ ਹੋਏ ਆ ਜਾਂ ਰਹੀਮਪੁਰ ਚ ਹੋਏ ਆ?
19 ਲੱਖ ਰੁਪਏ
ਕਿਹੜੇ ਜੀ?
ਜਿਹੜੇ ਤੁਸੀਂ ਕਹਿੰਦੇ ਪਏ ਕਿ ਇਹਨਾਂ ਨੇ ਫਲਾਣੇ ਬੰਦੇ ਨੇ ਵੀ ਕੀਤੇ ਹੋਏ ਆ ਕਬਜ਼ੇ।
ਹਾਂ, ਇਹਨਾਂ ਦੇ ਕਬਜ਼ੇ ਆ ਜੀ।
ਕਿਹੜੀ ਜਗ੍ਹਾ ਕੀਤੇ ਹੋਏ ਉਹਨਾਂ ਨੇ?
ਹਾਂਜੀ, ਇਹ ਉੱਗੀ ਦੇ ਵਿੱਚ ਜੀ।
ਉੱਗੀ ਦੇ ਵਿੱਚ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਆ?
ਮੈਨੂੰ ਇਨਸਾਫ ਮਿਲਣਾ, ਮੇਰੀ ਜਾਨ ਨੂੰ ਖਤਰਾ ਜੀ, ਮੇਰੇ ਕੰਮ ਤੇ ਅਸਰ ਪਿਆ ਹੋਇਆ, ਮੇਰੇ ਕੰਮ ਤੇ ਅਸਰ ਪਿਆ ਹੋਇਆ ਸਰ, ਕੰਮ ਤੇ ਵੀ ਅਸਰ ਪਿਆ ਔਰ ਮੇਰੀ ਵਾਈਫ ਦੇ ਵਿੱਚ ਵੀ ਮੋਟਰਸਾਈਕਲ ਮਾਰਿਆ ਗਿਆ। ਮੈਨੂੰ ਵੀ ਦੋ ਚਾਰ ਵਾਰੀ ਰਾਹ ਦੇ ਵਿੱਚ ਰੋਕਿਆ ਗਿਆ, ਕਿਤੇ ਹਨੇਰਾ ਹੁੰਦਾ ਹੈ। ਔਰ ਮੈਨੂੰ ਬਹੁਤ, ਜੇ ਮੈਨੂੰ ਕੁਛ ਵੀ ਮੇਰੇ ਜਾਨ ਮਾਲ ਨੂੰ ਕੋਈ ਖਤਰਾ ਹੁੰਦਾ ਤੇ ਇਹ ਲੋਕ ਜ਼ਿੰਮੇਵਾਰ ਹੋਣਗੇ ਜਿਨ੍ਹਾਂ ਨੇ ਮੈਨੂੰ ਅੱਜ ਹਰਾਸਮੈਂਟ ਕਰਦੇ ਆ ਥਾਂ ਥਾਂ ਤੇ, ਮੈਨੂੰ ਇਹ ਲੋਕ ਮੇਰੀ ਭੰਡੀ ਕਰਦੇ ਆ ਜੀ।
ਭੰਡੀ ਕਰਦੇ ਆ।
ਵਰਕਸ਼ਾਪ ਦੇ ਉੱਤੇ ਪਹਿਲਾਂ ਤੁਹਾਡੀ ਤੋੜ ਭੰਨ ਹੋਈ ਆ?
ਹਾਂਜੀ।
ਹੁਣ ਵੀ ਹੋਈ ਹੈ?
ਹੁਣ ਵੀ ਹੋਈ ਹੈ ਜੀ।
ਹੁਣ ਜਿਹੜੀ ਹੋਈ ਆ, ਉਹ ਕੋਈ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਮੈਂ ਦਰਖਾਸਤ ਦਿੱਤੀ ਹੈ ਜੀ।
ਅੱਛਾ ਜੀ।
ਹਾਂਜੀ, ਜਿਹੜੇ ਬੰਦੇ ਸੀਗੇ, ਵੀਡੀਓਗ੍ਰਾਫੀ ਹੋਈ ਹੈ, ਜਿਹੜੇ ਬੰਦੇ ਸੀਗੇ ਜੀ ਵਿੱਚ, ਉਹ ਸਾਰਿਆਂ ਦਾ ਆਪਾਂ ਕਰਵਾਇਆ ਜੀ। ਹਾਂਜੀ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਮੈਨੂੰ ਇਨਸਾਫ ਦਵਾਇਆ ਜਾਵੇ ਜੀ। ਇੱਕ ਮੈਨੂੰ ਇਸੇ ਗੱਲ ਦਾ ਟਾਰਗੇਟ ਹੈ ਵੀ ਮੈਂ ਐਸਸੀ ਪਰਿਵਾਰ ਦੇ ਨਾਲ ਬਿਲੋਂਗ ਕਰਦਾ ਹਾਂ, ਇਹਦੀ ਮੈਨੂੰ ਸਜ਼ਾ ਮਿਲ ਰਹੀ ਹੈ ਜੀ।
ਓਕੇ।
ਹਾਂਜੀ।
Thank you ਜੀ, ਸ਼ੁਕਰੀਆ।
ਸਰ, ਕੀ ਨਾਮ ਜੀ?
ਸਰ, ਮੇਰਾ ਕੁਲਦੀਪ ਸੱਭਰਵਾਲ ਹੈ ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮਸਲਾ ਹੈਗਾ?
ਮਸਲਾ ਇਹ ਮੇਰੀ ਆਨ ਬਾਨ ਸ਼ਾਨ ਦਾ ਜੀ।
ਇੱਕ ਮਿੰਟ, ਇੱਕ ਮਿੰਟ। ਭਾਜੀ, ਤੁਸੀਂ ਬੋਲੋ ਪਹਿਲਾਂ।